ਇੱਕ ਵੱਡਾ ਨੁਕਸਾਨ ਅੰਮ੍ਰਿਤਸਰ ਦੇ ਵਿੱਚ ਹੋ ਸਕਦਾ ਸੀ। ਰਾਤ ਕਰੀਬ ਧਮਾਕਿਆਂ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ। Pakistan ਦੇ ਵੱਲੋਂ ਇਹ ਜਿਹੜੀ ਘਟੀਆ ਹਰਕਤ ਕੀਤੀ ਗਈ ਉਸ ਦਾ ਪਹਿਲਗਾਮ ਹਮਲੇ ਦਾ ਬਦਲਾ ਲੈਂਦੇ ਹੋਏ ਭਾਰਤ ਦੇ ਵੱਲੋਂ ਇੱਕ ਆਪਰੇਸ਼ਨ ਸੰਦੂਰ ਕੀਤਾ ਗਿਆ, ਜਿਸ ਦੇ ਬਾਅਦ ਦੇ ਵਿੱਚ ਭਾਰਤ Pakistan ਦੇ ਵਿੱਚ ਕਾਫੀ ਜਿਹੜਾ ਤਣਾਅ ਵੱਧ ਗਿਆ ਹੈ। ਤੇ ਕੱਲ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਧਮਾਕਿਆਂ ਦੀ ਆਵਾਜ਼ ਸੁਣੀ ਗਈ ਸੀ। ਚਾਰ ਤੋਂ ਪੰਜ ਦੇ ਕਰੀਬ ਜਿਹੜੇ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਜਿਹੜੀ ਆਵਾਜ਼ ਲੋਕਾਂ ਦੇ ਵੱਲੋਂ ਸੁਣੀ ਗਈ ਸੀ, ਜਿਸ ਤੋਂ ਬਾਅਦ ਅੱਜ ਸਵੇਰੇ ਅੰਮ੍ਰਿਤਸਰ ਦੇ ਪਿੰਡ ਦੇ ਵਿੱਚ, ਅੰਮ੍ਰਿਤਸਰ ਦਾ ਇੱਕ ਪਿੰਡ ਜੇਠੋਵਾਲ, ਜਿੱਥੋਂ ਕਿ ਮਿਜ਼ਾਈਲ ਮਿਲੀ ਹੈ। ਜੀ ਹਾਂ, ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਕੇ ਸ਼ੇਅਰ ਵੀ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ ਤੇ Punjab ਪੁਲਿਸ ਦੇ ਵੱਲੋਂ ਵੀ ਇਸ ਨੂੰ ਰਿਕਵਰ ਕਰ ਲਿੱਤਾ ਗਿਆ ਹੈ। ਹਾਲਾਂਕਿ ਇਸ ਦੇ ਉੱਤੇ ਕੋਈ ਹਾਲੇ ਤੱਕ ਅਧਿਕਾਰਕ ਬਿਆਨ ਤੇ ਨਹੀਂ ਆਇਆ, ਪਰ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ Pakistan ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਭਾਰਤ ਦੇ ਵੱਲੋਂ ਜਿਹੜੀਆਂ ਮਿਜ਼ਾਈਲਾਂ ਨੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਫਟਣ ਤੋਂ ਪਹਿਲਾਂ ਹੀ। ਇੱਕ ਵੱਡਾ ਨੁਕਸਾਨ ਅੰਮ੍ਰਿਤਸਰ ਦੇ ਵਿੱਚ ਹੋ ਸਕਦਾ ਸੀ। ਰਾਤ ਕਰੀਬ ਇੱਕ ਵੱਜ ਕੇ ਪੰਜ ਮਿੰਟ ਦੇ ਕਰੀਬ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਲੋਕ ਕਾਫੀ ਡਰ ਜਾਂਦੇ ਨੇ। ਹਰ ਇੱਕ ਸੋਚਦਾ ਹੈ ਕਿ Pakistan ਦੇ ਵੱਲੋਂ ਭਾਰਤ ਦੇ ਉੱਤੇ ਅਟੈਕ ਕਰ ਦਿੱਤਾ ਗਿਆ, ਪਰ Pakistan ਦੇ ਵੱਲੋਂ ਇਹ ਜਿਹੜੀ ਘਟੀਆ ਹਰਕਤ ਕੀਤੀ ਗਈ ਉਸ ਦਾ ਮੂੰਹ ਤੋੜ ਜਵਾਬ ਜਿਹੜਾ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਮਿਜ਼ਾਈਲ ਪਈ ਹੈ। ਰਾਤ ਦੇ ਸਮੇਂ ਦੇ ਵਿੱਚ Pakistan ਦੇ ਵੱਲੋਂ ਕਿਹਾ ਜਾ ਰਿਹਾ ਹੈ ਮਿਜ਼ਾਈਲ ਅੰਮ੍ਰਿਤਸਰ ਦੇ ਉੱਤੇ ਸੁੱਟੀ ਗਈ ਸੀ। Pakistan ਦੇ ਵੱਲੋਂ ਭਾਰਤ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਲਗਾਤਾਰ। ਜੇਕਰ ਪੁੰਛ ਦੀ ਗੱਲ ਕਰੀਏ ਤਾਂ ਪੁੰਛ ਦੇ ਵਿੱਚ ਵੀ ਦਸ ਦੇ ਕਰੀਬ ਜਿਹੜੇ ਜਿਹੜੇ ਲੋਕ ਨੇ ਉਹਨਾਂ ਦੀ ਇਸ ਗੋਲਾਬਾਰੀ ਦੇ ਵਿੱਚ ਮੌਤ ਹੋ ਚੁੱਕੀ ਹੈ। ਲਗਾਤਾਰ ਸੀਜ਼ ਫਾਇਰ ਦਾ ਜਿਹੜਾ ਉਲੰਘਣ Pakistan ਦੇ ਵੱਲੋਂ ਕੀਤਾ ਜਾ ਰਿਹਾ ਪੁੰਛ ਦੇ ਵਿੱਚ ਵੀ, ਜਿੱਥੇ ਇੱਕ ਗੁਰਦੁਆਰੇ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਰਾਤ ਦੇ ਹਨੇਰੇ ਦੇ ਵਿੱਚ ਅੰਮ੍ਰਿਤਸਰ ਦੇ ਉੱਤੇ ਕਿਹਾ ਜਾ ਰਿਹਾ ਕਿ ਮਿਜ਼ਾਈਲਾਂ ਸੁੱਟਣ ਦੀ ਕੋਸ਼ਿਸ਼ Pakistan ਦੇ ਵੱਲੋਂ ਕੀਤੀ ਗਈ ਹੈ। ਮਿਜ਼ਾਈਲਾਂ ਦੀ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਨੇ, ਤੁਸੀਂ ਵੀ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਅੰਮ੍ਰਿਤਸਰ ਦੇ ਪਿੰਡ ਦੇ ਵਿੱਚੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀ ਮਿਜ਼ਾਈਲ ਬਰਾਮਦ ਹੋਈ ਹੈ ਤੇ ਪੁਲਿਸ ਦੇ ਵੱਲੋਂ ਇਸ ਦੀ ਰਿਕਵਰੀ ਕਰ ਲਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਇੱਕ ਮਿਜ਼ਾਈਲਾਂ ਦੀ ਆਵਾਜ਼, ਧਮਾਕਿਆਂ ਦੀ ਆਵਾਜ਼ ਲੋਕਾਂ ਦੇ ਵੱਲੋਂ ਸੁਣੀ ਗਈ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਦੋ ਤਿੰਨ ਘੰਟਿਆਂ ਦੇ ਲਈ ਬਲੈਕ ਆਊਟ ਵੀ ਰਿਹਾ ਸੀ। ਸਵੇਰੇ ਤੜਕੇ ਸਵੇਰੇ ਲਾਈਟ ਆਉਂਦੀ ਹੈ ਪੰਜ ਵਜੇ ਦੇ ਕਰੀਬ ਤੇ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ ਕਾਫੀ ਸਹਿਮੇ ਹੁੰਦੇ ਨੇ ਸਵੇਰ ਤੱਕ, ਕਿਉਂਕਿ ਕੋਈ ਅਧਿਕਾਰਕ ਬਿਆਨ ਇਸ ਧਮਾਕਿਆਂ ਦੇ ਉੱਤੇ ਨਹੀਂ ਆਂਦਾ ਤੇ ਸਵੇਰੇ ਉੱਠਦਿਆਂ ਹੀ ਲੋਕਾਂ ਨੂੰ ਪਿੰਡਾਂ ਦੇ ਵਿੱਚ, ਜਿਹੜਾ ਅੰਮ੍ਰਿਤਸਰ ਦਾ ਪਿੰਡ ਆ ਜੇਠੋਵਾਲ, ਉਸ ਦੇ ਵਿੱਚ ਇਹ ਮਿਜ਼ਾਈਲਾਂ ਮਿਲਦੀਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ।